ਇੱਕ ਦੂਜੇ ਨਾਲ ਜ਼ਿਆਦਾ ਹੀ ਮਿਲਣਸਾਰ ਜਿਹੇ ਹੋ ਗਏ, ਜ਼ਿਆਦਾ ਹੀ ਮਾਡਰਨਾਈਜ਼ ਹੋ ਗਏ ਅੱਜ ਕੱਲ੍ਹ ਦੇ ਲੋਕ।
ਨਾ ਮੈਂ ਜ਼ਬਰਦਸਤੀ ਕਰਦਾ ਕੁਛ ਵੀ ਹੈ ਨਾ।
ਪੜ੍ਹਾਈ ਦੀ ਟੈਨਸ਼ਨ ਨਾਲੋਂ ਤਾਂ ਸਹੀ ਹੈ।
ਕੀ ਹਾਲ ਆ ਵੀ ਦੋਸਤੋ?
ਵਧੀਆ ਵੀਰੇ, ਤੁਸੀਂ ਦੱਸੋ?
ਦੋ ਚਾਰ ਸਵਾਲ ਪੁੱਛਣਾ ਚੈਨਲ ਤੇ ਪਾਉਣ ਲਈ ਆਪਣੇ ਸਟੂਡੈਂਟਾਂ ਲਈ ਯਾਰ, ਠੀਕ ਆ? ਜਿਹੜੇ ਰੂਲ ਚੇਂਜ ਹੋਏ ਆ ਬਈ ਸਟੱਡੀ ਵਾਲੇ, ਉਹਨਾਂ ਤੇ ਥੋੜੇ ਜਿਹਾ ਪੁੱਛਣਾ।
ਹਾਂਜੀ।
ਲੈ ਉਹਨਾਂ ਤੇ ਪਹਿਲਾਂ ਤਾਂ ਇਹਨਾਂ ਬਾਰੇ ਦੱਸ ਦਿਓ ਯਾਰ, ਕੀ ਖਿਆਲ ਆ ਜਿਹੜੇ ਐ ਰੌਲਾ ਪਾਉਂਦੇ ਆ ਗੱਡੀਆਂ ਦਾ?
ਯਾਰ
ਜਿਨ੍ਹਾਂ ਦੀ ਛਾਤੀ 'ਚ ਲੱਤਾਂ ਨਾ ਵੱਜੀਆਂ।
ਆਏ ਹਾਏ ਓਏ, ਛਾਤੀ 'ਚ ਲੱਤਾਂ ਭਾਲਦੇ ਆ। ਠੀਕ ਆ, ਪਰ ਨਹੀਂ ਕੁਛ ਹੱਦ ਤੱਕ ਠੀਕ ਵੀ ਆ, ਪਰ ਜੇ ਲਿਮਟ 'ਚ ਰਵੇ ਹਨਾ, ਤਰੀਕੇ ਨਾਲ, ਜੇ ਚੀਜ਼ ਨੂੰ ਚੀਜ਼ ਦੇ ਅਕੋਰਡਿੰਗ ਨਾਲ ਠੀਕ ਆ, ਚਲੋ ਸਹੀ ਆ।
ਹਾਂ, ਜੇ ਜ਼ਿਆਦਾ ਗਾਹ ਪਾਉਣ ਤਾਂ ਫਿਰ ਤਾਂ ਚਲੋ।
ਤੇ ਜਿਹੜਾ ਬਾਈ ਉਹ ਸੀਗਾ ਆਪਣਾ ਸਿਸਟਮ, ਜਿਹੜੇ ਰੂਲ ਚੇਂਜ ਹੋਏ ਆ, ਸਟੱਡੀ ਨਹੀਂ ਹਨਾ ਚੇਂਜ ਕਰ ਸਕਦੇ, ਉਹਦੇ ਕਰਕੇ ਕੀ ਦਿੱਕਤਾਂ ਆ ਰਹੀਆਂ ਜਾਂ ਤੁਹਾਡੇ ਨੌਨ ਕਿਸੇ ਨੂੰ ਆਈ ਹੋਵੇ?
ਹੂੰ ਹੂੰ। ਦਿੱਕਤਾਂ ਦੇਖੋ, ਸਾਡੇ ਘਰ 'ਚ ਹੀ ਮੁੰਡੇ ਰਹਿ ਰਹੇ ਆ ਇੱਕ ਦੋ, ਜਿਹੜੇ ਕਿ ਜਿਨ੍ਹਾਂ ਨੇ ਹਨਾ ਕਾਲਜ ਚੇਂਜ ਕੀਤਾ ਤੇ ਉਹਨਾਂ ਦਾ DLI change ਨਹੀਂ ਹੋ ਰਿਹਾ। ਤੇ ਜੇ ਚੇਂਜ ਕਰੂਗੇ ਤਾਂ ਸਟੱਡੀ ਪਰਮਿਟ ਨਵਾਂ ਲੈਣਾ ਪੈਣਾ, ਐਂਡ ਹੁਣ ਤੇ ਫਿਰ ਵਰਕ ਪਰਮਿਟ ਨਹੀਂ ਮਿਲਦਾ ਐਂਡ ਸੋ ਔਨ।
ਠੀਕ ਹੈ ਜੀ। ਇੱਕ ਹੋਰ ਗੱਲ ਵੀ ਕਹਿੰਦੇ, ਜੇ ਹੁਣ ਤੁਸੀਂ ਦੁਬਾਰਾ ਸਟੱਡੀ ਪਰਮਿਟ ਲੈਣਾ ਇੰਡੀਆ ਜਾਣਾ ਪੈਂਦਾ, ਸੱਚ?
ਨਹੀਂ, ਇਹ ਤਾਂ
ਇਹ ਇੱਥੇ ਵੀ ਕਰਵਾ ਸਕਦੇ ਹੋ?
ਇਹ ਸਟੱਡੀ ਪਰਮਿਟ ਇੱਥੇ ਚੇਂਜ ਹੋ ਜਾਂਦਾ, ਪਰ ਉਹੀ ਆ ਕੇ ਫਿਰ ਵਰਕ ਪਰਮਿਟ ਦਾ ਹੋ ਜਾਂਦਾ ਵਾ, ਵਰਕ ਪਰਮਿਟ ਨਹੀਂ ਦਿੰਦੇ।
ਠੀਕ ਹੈ। ਤੁਸੀਂ ਦੋਨੇ ਬਾਈ ਸਟੂਡੈਂਟ ਹੀ ਹੋ?
ਨਹੀਂ, ਮੈਂ ਵਰਕ ਪਰਮਿਟ ਤੇ।
ਨਹੀਂ,
ਤੁਸੀਂ ਵਰਕ ਪਰਮਿਟ ਤੇ ਤੁਹਾਨੂੰ ਕਾਫੀ ਟਾਈਮ ਹੋ ਗਿਆ?
ਨਹੀਂ, ਮੈਂ LMI ਲੈ ਲਈ ਸੀ।
LMIA ਲੈ ਲਈ ਸੀ, ਸਟੂਡੈਂਟ ਆਏ ਸੀ ਤੇ LMIA ਲੈ ਲਈ।
ਹਾਂਜੀ। ਹਾਂਜੀ।
ਉਂਝ ਕਿੰਨਾ ਟਾਈਮ ਹੋ ਗਿਆ ਬਾਈ?
ਉਂਝ 1.5 ਸਾਲ ਹੋ ਗਿਆ ਜੀ।
ਤੇ ਕੀ ਜਿਹੜੇ ਨਵੇਂ ਆਉਂਦੇ ਆ ਜਾਂ ਉਧਰੋਂ ਬੱਚਿਆਂ ਨੇ ਆਉਣਾ ਹੁੰਦਾ, ਉਹਨਾਂ ਨੂੰ ਕੀ ਸੁਜੈਸ਼ਨ ਦੇ ਸਕਦੇ ਹੋ ਵੀ ਸਟੱਡੀ ਕਰੋ ਕਿ ਨਾ ਕਰੋ? ਕਿਉਂਕਿ ਤੁਸੀਂ ਤਾਂ ਬਦਲ ਲਿਆ, ਤੁਹਾਡਾ ਐਕਸਪੀਰੀਅੰਸ ਹੀ ਕਹਿੰਦਾ ਵੀ ਯਾਰ ਬੈਨੀਫਿਟ ਆ ਜੇ ਆਪਾਂ LMIA ਲੈ ਲਈਏ।
ਸਹੀ ਹੈ ਵੈਸੇ, ਪੜ੍ਹਾਈ ਦੀ ਟੈਨਸ਼ਨ ਨਾਲੋਂ ਤਾਂ ਸਹੀ ਹੈ।
ਪੜ੍ਹਾਈ ਦੀ ਟੈਨਸ਼ਨ ਨਾਲੋਂ ਠੀਕ ਆ।
ਹਾਂਜੀ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਇੱਕ ਪਾਸੇ 40,000 ਦੇ ਨਾਲੋਂ ਯਾਰ ਇੱਧਰ ਹੀ ਆਪਦਾ ਹਨਾ ਸੈਟਿੰਗ ਜੀ ਕਰ ਲਓ ਹਨਾ?
ਹਾਂਜੀ।
ਪਰ ਹੁਣ ਇਹ ਵੀ LMIA ਵੀ ਬਹੁਤ ਔਖੀ ਮਿਲਦੀ, LMIA ਵੀ
ਹਾਂਜੀ।
ਬਹੁਤ ਔਖੀ ਮਿਲਦੀ ਹੈ ਜੀ,
ਹਾਂਜੀ।
ਬੰਦ ਹੀ ਆ ਇੱਕ ਹਿਸਾਬ ਦੀ।
ਇੱਕ ਹਿਸਾਬ ਦੀ ਬੰਦ ਹੀ ਆ।
ਇਹ ਆ।
ਇਹ ਵੀ ਦਿੱਕਤ ਆਊਗੀ, ਮੇਕ ਸ਼ੋਰ ਕਰਨਾ ਪੈਣਾ ਹਨਾ ਜਿਹੜਾ ਵੀ ਆਉਂਦਾ ਵੀ ਜੇ ਤੁਹਾਡੇ ਕੋਲ ਹੈ ਕੋਈ ਬੰਦਾ ਜਿਹੜਾ ਤੁਹਾਨੂੰ LMIA ਦੇ ਸਕਦਾ।
ਹਾਂਜੀ।
ਤੁਹਾਡੇ ਆਪਦੇ ਨੌਨ ਸੀ ਕੋਈ ਬਈ, ਕੋਈ ਰਿਸ਼ਤੇਦਾਰ ਹੋਣੇ ਆ ਹਨਾ, ਫਿਰ ਤਾਂ ਸੌਖਾ ਹੋ ਜਾਂਦਾ।
ਹਾਂਜੀ। ਹਾਂਜੀ, ਨੌ। ਹਾਂਜੀ।
ਉੱਦਾਂ ਤਾਂ LMIA ਦਾ ਵੀ ਬਹੁਤ ਪੈਸੇ ਲੈਂਦੇ ਆ, ਚਾਰਜ ਬਹੁਤ ਕਰਦੇ ਆ।
LMIA ਬਹੁਤ ਕਰਦੇ ਆ ਬਈ ਜਿਹੜੇ ਆਪਣੇ ਬੈਠੇ ਆ ਏਜੰਟ, ਇਹ ਤਾਂ ਹੱਦੋਂ ਵਾਲਾ ਚਾਰਜ ਕਰਦੇ ਆ।
ਹੂੰ।
ਤੇ ਜਦੋਂ ਤੁਸੀਂ ਆਏ ਸੀ, ਤੁਹਾਨੂੰ ਟਾਈਮ ਕਿੰਨਾ ਹੋਇਆ ਅਗੇਨ?
ਹਾਂਜੀ।
ਸੌਰੀ ਮੈਂ ਭੁੱਲ ਗਿਆ।
ਮੈਨੂੰ 2 ਕੁ ਸਾਲ ਆਲਮੋਸਟ, ਮਈ ਚ ਆਇਆ ਸੀ ਮੈਂ।
ਦੋ ਸਾਲ ਹੋ ਗਏ ਤੁਹਾਨੂੰ, 1.5 ਸਾਲ, ਰਾਈਟ?
1.5 ਸਾਲ, ਹਾਂਜੀ।
1.5 ਸਾਲ। ਸਭ ਤੋਂ ਬੈਸਟ ਚੀਜ਼ ਤੁਹਾਡੇ ਨਾਲ ਕੀ ਹੋਈ ਆ? ਇੱਕ ਤੁਸੀਂ ਦੱਸਣੀ ਆ, ਇੱਕ ਤੁਸੀਂ ਦੱਸਣੀ ਆ।
ਬੈਸਟ ਹਾਂ ਮਿਲਿਆ।
ਇਹ ਯਾਰ ਮਿਲਿਆ, ਯਾਰੀ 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 ਮਿਲੀ ਇੱਥੇ ਪੱਕੀ। ਪਹਿਲਾਂ ਤੋਂ ਜਾਣਦੇ ਸੀ ਜਾਂ ਇੱਥੇ ਆ ਕੇ ਜਾਣਨ ਲੱਗੇ ਹੋ?
ਨਹੀਂ, ਇੱਥੇ ਆ ਕੇ ਜਾਣਨ ਲੱਗੇ।
ਇੱਥੇ ਆ ਗਏ।
ਤੁਹਾਡੇ ਲਈ ਕੀ ਬੈਸਟ ਹੈ? ਹੁਣ ਉਹ ਕਾਪੀ ਨਾ ਕਰਿਓ ਯਾਰ, ਹੁਣ ਕਾਪੀ ਨਾ ਕਰਿਓ ਕੋਈ।
ਮੇਰੇ ਲਈ ਮੇਰੇ ਲਈ ਬਸ ਇਹੀ ਕਿ ਜਿਵੇਂ ਇੱਥੇ ਆ ਕੇ ਥੋੜ੍ਹਾ ਫਰੀਡਮ ਜਿਹਾ ਕਹਿ ਸਕਦੇ ਹਾਂ ਆਪਾਂ ਨੂੰ ਹੈਗਾ ਹੈ।
ਅੱਛਾ ਜੀ, ਬਿਲਕੁਲ ਬਿਲਕੁਲ।
ਵੈਸੇ ਤਾਂ ਉੱਥੇ ਵੀ ਹੈਗਾ, ਮੁੰਡਿਆਂ ਨੂੰ ਹੁੰਦਾ ਤੇ ਕੁੜੀਆਂ ਨੂੰ ਵੀ ਇੱਥੇ ਵੈਸੇ ਕੁੜੀਆਂ ਹਿਸਾਬ ਨਾਲ ਵੀ ਹੈਗਾ ਫਰੀਡਮ।
ਥੋੜ੍ਹੀ ਜਿਹੀ ਇਹਨੂੰ ਕਲੀਅਰ ਕਰ ਦਿਓ ਫਰੀਡਮ ਕਿਸ ਤਰ੍ਹਾਂ ਦਾ, ਕਿਉਂਕਿ ਨਾ ਫਰੀਡਮ 'ਚ ਬਹੁਤ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀ ਤੁਹਾਨੂੰ ਲੱਗਦੀ ਆ।
ਕਿ ਜਿਵੇਂ ਆਪਾਂ ਇੰਡੀਆ ਦੇ ਵਿੱਚ ਆਪਾਂ ਜਿਵੇਂ ਬਾਹਰ ਵਗੈਰਾ ਜਾਂਦੇ ਸੀ ਤੇ ਕੁੜੀਆਂ ਨੂੰ ਸਹੀ ਨਿਗਾਹ ਨਹੀਂ ਵੇਖਦੇ, ਇੱਥੇ ਥੋੜ੍ਹਾ ਆਪਦੇ ਫਰੀ, ਰਾਤ ਹਨੇਰੇ ਸਵੇਰੇ ਜਦੋਂ ਮਰਜ਼ੀ ਆਉਣਾ ਕੰਮ ਤੋਂ, ਉਹਨਾਂ ਰੋਕ ਟੋਕ ਹੈ ਨਹੀਂ।
ਹੂੰ
ਜੇ ਕੋਈ ਉਹਨਾਂ ਨਾਲ ਮਤਲਬ ਜ਼ਬਰਦਸਤੀ ਕਰਦਾ ਕੁਛ ਵੀ ਹੈ ਨਾ, ਤੇ ਉਹਨਾਂ ਗਲਤ ਲੱਗਦਾ ਤੇ ਉਹ ਆਪਦੀ ਕੰਪਲੇਂਟ ਕਰ ਸਕਦੇ। ਇੰਡੀਆ ਵਿੱਚ ਆਪਣੇ ਇੱਦਾਂ ਨਹੀਂ ਹੈਗਾ।
ਉੱਥੇ ਡਰ ਜਾਂਦੇ ਆ ਨਾ
ਹਾਂਜੀ।
ਹੂੰ।
ਬਈ ਕਿਸੇ ਨੂੰ ਪਤਾ ਨਾ ਲੱਗ ਜੇ, ਮੇਰੀ ਬਦਨਾਮੀ ਹੋ ਜੇ।
ਹਾਂਜੀ।
ਇਹ ਆ।
ਇਹ ਚੀਜ਼ ਯਾਰ ਵਾਕਿਆ ਸੱਚੀ ਗੱਲ ਆ ਬਾਈ ਦੀ। ਤੇ ਮਾੜੀ ਚੀਜ਼ ਕੀ ਲੱਗਦੀ ਹੈ ਬਈ ਕੈਨੇਡਾ ਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਮਾੜੀ ਜੇ ਹੋਈ ਆ ਤੁਹਾਡੇ ਨਾਲ ਜਾਂ ਹੈਗੀ ਆ?
ਮਾੜੀ ਚੀਜ਼ ਜ਼ਿਆਦਾ ਹੀ ਨਹੀਂ, ਮੇਰੇ ਨਾਲ ਤਾਂ ਕੀ ਹੋਣੀ ਆ, ਜ਼ਿਆਦਾ ਹੀ ਮਾਡਰਨਾਈਜ਼ ਹੋ ਗਏ ਅੱਜ ਕੱਲ੍ਹ ਦੇ ਲੋਕ ਉਹ ਆ।
ਹਾਂ, ਅੱਛਾ, ਕਿਸ ਕਿਸ ਵਿਸ਼ੇ 'ਚ ਕਹਿ ਰਹੇ ਹੋ ਇਸ ਗੱਲ ਨੂੰ?
ਹਾਂਜੀ। ਸਾਰੇ ਵਿਸ਼ਿਆਂ 'ਚ ਹੀ ਲੈ ਲਓ।
ਜਿਵੇਂ ਕਿ ਐਗਜ਼ਾਮਪਲ ਦੇ ਦਿਓ ਕੋਈ ਇੱਕ ਅੱਧੀ।
ਜਿਵੇਂ ਕਿ ਅੱਜ ਕੱਲ੍ਹ ਜਿਵੇਂ ਆਹ ਗੱਡੀਆਂ ਹੁਣੇ ਇਹ ਜ਼ੂ ਜ਼ੂ ਚੱਲਦੀ ਰਹਿੰਦੀ ਆ, ਜਾਂ ਫਿਰ ਅੱਜ ਕੱਲ੍ਹ ਮੁੰਡੇ ਕੁੜੀਆਂ ਦੇਖ ਲਈਏ ਜ਼ਿਆਦਾ ਹੀ ਮਾਡਰਨਾਈਜ਼ ਹਨਾ, ਤੇ ਇੱਕ ਦੂਜੇ ਨਾਲ ਜ਼ਿਆਦਾ ਹੀ ਮਿਲਣਸਾਰ ਜਿਹੇ ਹੋ ਗਿਆ ਸਮਝ ਜਿਹਨੂੰ ਕਹਿ ਸਕਦੇ।
ਹਾਂਜੀ, ਥੋੜ੍ਹਾ ਜਿਹਾ ਵਿੱਚ ਚਾਹੀਦਾ ਹਨਾ ਗੈਪ, ਜਿੰਨਾ ਕੁ ਰੱਖਣਾ ਚਾਹੀਦਾ ਉਹਨਾਂ ਕੁ ਹੋਣਾ ਚਾਹੀਦਾ ਰਿਸ਼ਤਿਆਂ ਦੇ ਵਿੱਚ ਹਨਾ।
ਹਾਂ ਹਾਂ। ਇਹ ਆ ਥੋੜ੍ਹਾ ਜਿਹਾ ਸ਼ਰਮ ਸ਼ਰਮ ਜਿਹੀ ਲਾਹ ਲਈ ਆ, ਥੋੜ੍ਹੀ ਜਿਹੀ ਸ਼ਰਮ ਹੋਣੀ ਚਾਹੀਦੀ ਵਿੱਚ।
ਹਾਂ, ਕੈਨੇਡਾ ਦੇ ਵਿੱਚ ਆ ਕੇ ਜਦੋਂ ਹਨਾ ਕੋਈ ਹੁੰਦਾ ਨਹੀਂ ਸਿਰ ਤੇ, ਥੋੜ੍ਹਾ ਜਿਹਾ ਬੰਦਾ ਬਾਹਰੇ ਹੋ ਜਾਂਦਾ।
ਹੂੰ। ਡਰ ਨਹੀਂ ਰਹਿ ਜਾਂਦਾ ਨਾ ਕੋਈ ਵੀ ਫਿਰ।
ਤੇ ਤੁਹਾਨੂੰ ਨਹੀਂ ਲੱਗਦਾ ਇਹ ਚੀਜ਼ ਹੋ ਸਕਦੀ ਹੈ ਕੰਟਰੋਲ ਜੇ ਉਹਨਾਂ ਨੂੰ ਥੋੜ੍ਹੀ ਜਿਹੀ ਸਿੱਖਿਆ ਦਿੱਤੀ ਜਾਵੇ ਜਾਂ ਉਹਨਾਂ ਨੂੰ ਸਿਖਾਇਆ ਜਾਵੇ ਪਹਿਲਾਂ ਹੀ ਜਾਣ ਤੋਂ, ਹਨਾ?
ਬਿਲਕੁਲ ਬਿਲਕੁਲ ਹੋ ਸਕਦੀ ਆ ਤੇ
ਕਿਉਂਕਿ ਇੱਥੇ ਉਹਨਾਂ ਨੂੰ ਗਾਈਡ ਕਰਨ ਵਾਲਾ ਹੈ ਨਹੀਂ ਕੋਈ, ਮਿਸਗਾਈਡ ਛੇਤੀ ਹੋ ਜਾਂਦੇ ਆ।
ਯਾ।
ਤੇ ਤੁਸੀਂ ਵੀ ਦੱਸੋ ਬਾਈ, ਸਭ ਤੋਂ ਮਾੜੀ ਚੀਜ਼ ਜਾਂ ਗੰਦੀ ਚੀਜ਼ ਕੀ ਲੱਗਦੀ ਆ?
ਮਾੜੀ ਮਾੜੀ ਕਈ ਹੁਣ ਮੈਂ ਇੱਥੇ ਵੇਖਿਆ, ਮੈਂ ਪਹਿਲੇ ਘਰੇ ਜਿੱਥੇ ਰਹਿੰਦਾ ਹੁੰਦਾ ਸੀ, ਮੈਂ ਦੋ ਤਿੰਨ ਵੇਖੇ ਤੇ ਸਾਡੇ ਪਾਰਕ ਤੇ ਡਰੱਗੀ ਵਗੈਰਾ ਆਉਂਦੇ ਹੁੰਦੇ।
ਹਾਂਜੀ। ਹੂੰ ਹੂੰ
ਮੈਂ ਆਪਣੇ ਕਈ ਆਪਣੇ ਪੰਜਾਬੀ ਵੀਰ ਵੇਖੇ ਆ ਉੱਥੇ ਜਿਹੜੇ ਉਹਨਾਂ ਦੇ ਨਾਲ ਤੁਰੇ ਫਿਰਦੇ ਹੁੰਦੇ। ਮੈਂ ਸਰੀ ਸੈਂਟਰ ਇੱਥੇ ਆਪਣੇ, ਹਾਂਜੀ, ਮੈਂ ਕਈ ਵਾਰ ਸਰੀ ਸੈਂਟਰ ਵੀ ਇੱਥੇ ਵੇਖਿਆ ਕਿ ਡਰੱਗ ਵਗੈਰਾ ਸਪਲਾਈ ਇੱਕ ਦੂਜੇ ਨੂੰ ਕਰਦੇ ਹੁੰਦੇ ਆ।
ਡਰੱਗੀਆਂ ਦੇ ਨਾਲ। ਹੂੰ
ਉਹ ਚੀਜ਼ ਥੋੜ੍ਹੀ ਗਲਤ ਚੀਜ਼ ਹੈ ਕਿ ਪੰਜਾਬ 'ਚ ਵੀ ਉਹੀ ਹਾਲ, ਇੱਥੇ ਆ ਕੇ ਵੀ ਉਹੀ ਹਾਲ ਹੈ, ਥੋੜ੍ਹਾ ਗਲਤ ਜਿਹਾ ਉਹ ਕੰਮ।
ਬਿਲਕੁਲ। ਇੱਕ ਹੋਰ ਚੀਜ਼ ਥੋੜ੍ਹੀ ਜਿਹੀ ਵਿਊਅਰਸ ਨੂੰ, ਸਾਰੇ ਦਰਸ਼ਕਾਂ ਨੂੰ ਕਲੀਅਰ ਕਰੋਗੇ ਵੀ ਯਾਰ ਨਸ਼ੇ ਦਾ ਵਾਕਈ ਜਿਹੜੀ ਚੀਜ਼ ਉਹ ਸੋਚਦੇ ਖਣੀ ਉੱਥੇ ਹੈ ਨਹੀਂ, ਇਹ ਸੱਚ ਨਹੀਂ ਗਾ ਇੱਥੇ ਕਿੱਦਾਂ ਦੇ ਨਸ਼ੇ, ਕਿੰਨੇ ਨਸ਼ੇ, ਹਨਾ?
ਨਹੀਂ, ਨਸ਼ੇ ਤਾਂ ਇੱਥੇ ਆ ਕੇ ਮੈਂ ਵੇਖਿਆ ਲੋਕ ਵੇਪ ਕਰਨ ਲੱਗ ਪੈਂਦੇ ਆ, ਵੇਪਿੰਗ ਐਂਡ ਆਲ, ਫਲੇਵਰ ਦੇ ਚੱਕਰਾਂ 'ਚ ਵੇਪ ਐਂਡ ਕਈ ਤਾਂ ਹੋਰ ਵੀ ਉੱਤੇ ਡਰੱਗ ਭੰਗ ਭੁੰਗ ਐਂਡ ਆਲ।
ਨਾਰਮਲ ਗੱਲ ਆ ਨਾ। ਹਾਂਜੀ,
ਸੋ ਨਸ਼ੇ ਤਾਂ ਹੈ ਇੱਥੇ।
ਭੰਗ ਤਾਂ ਮੈਨੂੰ ਲੱਗਦਾ ਜਿੰਨੀ ਸਭ ਤੋਂ ਵੱਧ ਆਪਣੇ ਬੰਦੇ ਇੱਥੇ ਆ ਕੇ ਮੁੰਡੇ ਪੀਣ ਲੱਗ ਪੈਂਦੇ ਆ, ਓਨੇ ਹੋਰ ਨਹੀਂ ਪੀਂਦੇ, ਹਨਾ?
ਇਹ ਆ।
ਹਾਂਜੀ।
ਪਤਾ ਨਹੀਂ ਇਹ ਕੀ ਚੀਜ਼ ਆ ਜਿਹੜੀ ਉਹਨਾਂ ਨੂੰ ਇੱਧਰ ਖਿੱਚਦੀ ਆ ਜਾਂ ਉਹਨਾਂ ਨੂੰ ਕੋਈ ਰੋਕਣ ਵਾਲਾ ਹੈ ਨਹੀਂ।
ਹਾਂਜੀ।
ਤੁਹਾਨੂੰ ਨਹੀਂ ਲੱਗਦਾ ਵੀ ਇਹੋ ਜਿਹੇ ਸਰਕਲ ਤੋਂ ਬਾਹਰ ਹੀ ਰਹਿਣਾ ਚਾਹੀਦਾ? ਕਿਉਂਕਿ ਜਦੋਂ ਦਾ ਮੈਂ ਬਈ ਮੈਂ ਤਾਂ ਬਾਹਰ ਹੀ ਰਿਹਾ, ਮੈਨੂੰ ਭੰਗ ਵਾਲੇ ਬੰਦੇ ਉਹੀ ਨਹੀਂ ਪਸੰਦ।
ਹਾਂਜੀ।
ਹਾਂਜੀ। ਹਾਂਜੀ, ਅਸੀਂ ਬਾਹਰ ਹੀ ਹਾਂ।
ਅਸੀਂ ਵੀ ਬਾਹਰ ਹੀ ਆ, ਸਹੀ ਨਹੀਂ ਮੰਨੀਦਾ।
ਤੇ ਨਵੇਂ ਲੋਕਾਂ ਨੂੰ ਕੀ ਕਹੋਗੇ ਜੇ ਜਿਹੜੇ ਆਉਂਦੇ ਆ ਮਿਸਗਾਈਡ ਹੋ ਜਾਂਦੇ ਆ, ਕੋਈ ਉਹਨਾਂ ਲਈ ਚੰਗੇ ਜੇ ਕੋਈ ਵਿਊ ਦੇ ਦਿਓ ਵੀ ਉਹ ਤੁਹਾਡੀਆਂ ਗੱਲਾਂ ਸੁਣ ਕੇ ਉਹ ਹੋ ਸਕਣ ਵੀ ਹਾਂ ਯਾਰ ਪ੍ਰੇਰਿਤ ਹੋ ਗਏ।
ਨਵਿਆਂ ਨੂੰ ਇਹੀ ਆ ਕਿ ਆਪਦੇ ਕੰਮ 'ਚ ਧਿਆਨ ਰੱਖੋ ਤੇ ਲੋਕਾਂ ਵੱਲ ਵੱਲ ਨਾ ਦੇਖੋ ਯਾਰ, ਆਪਦੇ ਫੈਮਿਲੀ ਦਾ।
ਤੇ ਆਪਦੇ ਪਿੱਛੇ ਫੈਮਿਲੀ ਦਾ ਧਿਆਨ ਰੱਖਣ ਕਿ ਫੈਮਿਲੀ ਨੇ ਭੇਜਿਆ ਆਪਾਂ ਨੂੰ, ਕਿੰਨਾ ਖਰਚਾ ਚੱਕ ਕੇ ਭੇਜਿਆ, ਕੁਛ ਉਮੀਦਾਂ ਲਾਈਆਂ ਆਪਣੇ ਤੋਂ।
ਬਿਲਕੁਲ, ਏਮ ਨੂੰ ਮੂਹਰੇ ਰੱਖਣ, ਨਾ ਕਿ
ਹਾਂਜੀ।
ਇਹ ਆ।
ਨਸ਼ਿਆਂ ਨੂੰ, ਹਨਾ?
ਹਾਂਜੀ।
ਬਿਲਕੁਲ ਸਹੀ ਗੱਲ। ਤੇ ਤੁਹਾਨੂੰ ਦੋਨਾਂ ਨੂੰ ਕੰਮ ਮਿਲ ਚੁੱਕਿਆ, ਤੁਸੀਂ ਕੀ ਕੰਮ ਕਰਦੇ ਸੀ?
ਹਾਂਜੀ, ਮੈਂ ਬੋਸਟਨ ਪੀਜ਼ਾ ਤੇ।
ਬੋਸਟਨ ਪੀਜ਼ਾ ਤੇ ਤੁਸੀਂ ਤਾਂ ਆਪਣਾ LMIA ਹੀ ਲੈ ਲਈ, ਠੀਕ ਹੈ, ਵਰਕ ਪਰਮਿਟ ਤੇ ਹੋ।
ਹਾਂਜੀ। ਹਾਂਜੀ।
ਤੇ ਜੇ ਨਵੇਂ ਬੱਚਿਆਂ ਨੇ ਆ ਕੇ ਕੰਮ ਲੱਭਣਾ, ਅੱਜ ਦੇ ਸਮੇਂ ਕੀ ਮੁਸ਼ਕਲਾਂ ਆ ਰਹੀਆਂ ਤੇ ਕਿਵੇਂ ਕੰਮ ਲੱਭ ਸਕਦੇ ਆ?
ਕੰਮ ਅੱਜ ਕੱਲ੍ਹ ਤਾਂ ਔਖਾ ਹੀ ਆ, ਦੇਖੋ ਰਿਸੈਸ਼ਨ ਚੱਲ ਰਹੇ ਆ ਹਨਾ,
ਕੰਮ।
ਹਾਂਜੀ।
ਕੰਮ ਔਖੇ ਹੀ ਲੱਭਦੇ ਆ, ਬਟ ਜੇ ਤੁਸੀਂ ਬਾਹਰ ਇੱਧਰ ਉੱਧਰ ਜਾਓਗੇ, ਟਰਾਈ ਕਰੋਗੇ, ਕੰਮ ਤਾਂ ਫੇਰ ਹੀ ਲੱਭਣਾ, ਘਰੇ ਬੈਠਿਆ ਤਾਂ ਕੁਛ ਹੋਣਾ ਨਹੀਂ।
ਮੇਰਾ ਦੋਸਤ ਏ ਤੇ ਉਹ ਘਰੇ ਹੀ ਏ ਤੇ ਡੇਲੀ ਮੈਨੂੰ ਫੋਨ ਲਾ ਕੇ ਕਹਿੰਦਾ ਕਿ ਕੰਮ ਹੈ ਨਹੀਂ ਇੱਥੇ।
ਹਾਂ,
ਤੇ ਡੇਲੀ ਉਹਨੇ ਰਿਜ਼ਿਊਮ ਵੀ ਆਪਦਾ ਬਣਾਇਆ ਨਹੀਂ ਹਜੇ ਤੱਕ। ਜੇ ਤਾਂ ਆਪਾਂ ਲੱਭਣ ਜਾਵਾਂਗੇ ਫਿਰ ਕੰਮ ਲੱਭੇਗਾ। ਤੇ ਮੇਰੀ ਸਿਸਟਰ ਕਜ਼ਿਨ ਏ, ਉਹ ਆਈ ਤੇ ਉਹਨੇ ਮਤਲਬ ਦੂਜੇ ਵੀਕ ਉਹਨੇ ਕੰਮ ਲੱਭ ਲਿਆ।
ਬਿਲਕੁਲ। ਹਾਂਜੀ। ਦੂਜੇ ਵੀਕ 14-15 ਦਿਨਾਂ ਦੇ ਵਿੱਚ ਕੰਮ ਲੱਗ ਗਈ।
ਹਾਂਜੀ। ਹਾਂਜੀ, ਕਿਉਂਕਿ ਉਹਨਾਂ ਦੇ ਆਪਣਾ ਜਿਵੇਂ ਕਹਿ ਸਕਦੇ ਕਿ ਆਪਾਂ ਉਹਨਾਂ ਫੋਰਸ ਕਰ ਸਕਦੇ ਤੁਸੀਂ ਜਾਣਾ ਕੰਮ ਲੱਭਣ।
ਹਾਂ ਹਾਂ
ਉਹਨੇ ਦੂਜੇ ਵੀਕ ਹੀ ਕੰਮ ਲੱਭ ਲਿਆ।
ਹੂੰ
ਫਰੈਂਡ ਏ ਤੇ ਉਹਨੂੰ ਇੱਦਾਂ ਫੋਰਸ ਆਪਾਂ ਨਹੀਂ ਕਰ ਸਕਦੇ ਜਿੰਨਾ ਕਰਨਾ ਚਾਹੀਦਾ।
ਹੂੰ
ਤੇ ਉਹਨੂੰ 3 ਮਹੀਨੇ ਹੋ ਚੱਲੇ ਵਿਹਲਾ ਹੀ ਬੈਠਾ। ਤੇ ਜੇ ਆਪਦੇ ਆਪ ਨੂੰ ਰਿਸਪੋਂਸੀਬਲ ਆਪਦੇ ਉਹਨੂੰ ਸਮਝੇਗਾ ਤੇ ਆਪਦਾ ਕੰਮ ਲੱਭਣ ਜਾਵੇਗਾ, ਫਿਰ ਤਾਂ ਕੰਮ ਹੈਗਾ।
ਹੂੰ
ਤੇ ਜੇ ਘਰੇ ਬਹਿ ਕੇ ਹੀ ਆਖੀਏ ਕਿ ਨਹੀਂ ਹੈਗਾ,
ਹਾਂ, ਫਿਰ ਹੈ ਨੀਗਾ।
ਯਾ,
ਹਾਂਜੀ, ਨਾ ਲੱਭੀਏ ਤਾਂ ਫਿਰ ਹੈ ਨਹੀਂ ਗਾ।
ਠੀਕ ਆ, ਬੈਟਰ ਆ ਕਿ ਬੈੱਡ ਨਾਲ ਢੂਈ ਨਾ ਲਾਓ, ਉੱਠ ਕੇ ਲੱਭਣ ਜਾਓ ਤੇ ਕੰਮ ਮਿਲ ਜੂਗਾ, ਹਨਾ?
ਸਹੀ ਗੱਲ ਹੈ।
ਹਾਂਜੀ।
ਯਾ,
ਬਿਲਕੁਲ ਮਿਲੂਗਾ ਕੰਮ ਦੋਸਤੋ। ਮੇਰੇ ਵੀ ਕੁਛ ਨੌਨ ਆਏ ਆ, ਬਾਈ ਹੋਰੇ ਵੀ ਦੱਸ ਰਹੇ ਆ, ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਕੰਮ ਮਿਲ ਜਾਣਾ। ਕੈਨੇਡਾ ਦੇ ਹਾਲਾਤ ਭਾਵੇਂ ਲੱਖ ਬੁਰੇ ਆ, ਪਰ ਇੰਨੇ ਵੀ ਬੁਰੇ ਨਹੀਂ ਆਪਾਂ ਰਹਿ ਨਹੀਂ ਸਕਦੇ ਨਾ ਬਾਈ।
ਹਾਂਜੀ।
ਯਾ,
ਹਾਂਜੀ।
ਠੀਕ ਹੈ, ਸੱਚ ਹੈ ਨਾ ਇਹ ਗੱਲ?
ਹਾਂਜੀ।
ਬਹੁਤ ਬੁਰਾ ਬਣਾਇਆ ਜਾ ਰਿਹਾ ਕਮਿਊਨਿਟੀ ਨੂੰ, ਐਡੀ ਐਡੀ ਗੱਲਬਾਤ ਹੈ ਨਹੀਂ, ਹਨਾ?
ਹਾਂਜੀ।
ਬਹੁਤ ਵਧੀਆ ਲੱਗਿਆ ਬਈ ਤੁਹਾਡੇ ਨਾਲ ਗੱਲਾਂ ਕਰਕੇ ਯਾਰ, ਤੇ
ਹਾਂਜੀ।
thank you.
thank you so much.
Okay.
Channel ਨੂੰ ਸਬਸਕ੍ਰਾਈਬ ਕਰ ਲਿਓ। ਥੋੜ੍ਹਾ ਬੋਲਣ ਲੱਗਿਆ ਹੋ ਜਾਂਦਾ ਨਾ ਜਦੋਂ ਆਪਾਂ ਬੋਲਦੇ ਹਾਂ ਪੰਜਾਬੀ, ਆਪਣੀ ਜੀਭ ਜਿੱਦਾਂ
ਹਾਂਜੀ। ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੁੰਦੀ। ilovehundal, ilovehundal ਹੁਣ ਕੱਢਣੇ ਆ YouTube ਤੇ ਦੋਨਾਂ ਨੇ ਬਈ, ਸਬਸਕ੍ਰਾਈਬ ਕਰਨਾ।
I love Hundal.
ਹਾਂਜੀ,
ਬਿਲਕੁਲ ਜੀ, ਬਿਲਕੁਲ।
Okay.
ਤੇ ਵੀਡੀਓਜ਼ ਤੁਹਾਡੀ ਪਾਵਾਂਗੇ, ਸ਼ਾਰਟਸ ਪਾਵਾਂਗੇ, ਲਾਈਕ ਸ਼ੇਅਰ ਜ਼ਰੂਰ ਕਰਿਓ।
ਓਕੇ
Okay ਜੀ।
ਠੀਕ ਹੈ ਵੀਰੇ,
ਜੀ, thank you.
Okay bye.
thank you ਜੀ,
ਓਕੇ ਜੀ।
Okay bye.
Thank you ਭਰਾ।